ਜੀ, ਤੇ ਹੁਣ ਕੁਲਚੇ ਸਾਡੇ ਆ ਦੇਖੋ ਹੋ ਗਏ ਨੇ ਰੈਡੀ। ਤੇ ਹੈਂ? ਜ਼ਬਰਦਸਤ।
ਬਹੁਤ ਜ਼ਿਆਦਾ।
ਠੀਕ ਹੈ ਨੰਨੂ ਜੀ, ਦੱਸੋ ਜੀ ਕਿੱਦਾਂ ਦਾ Kulcha?
ਵਧੀਆ।
Okay report pass. ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਨਵੀਂ Recipe ਤੁਹਾਡੇ ਲਈ ਲੈ ਕੇ ਆਏ ਆ ਬੜੇ ਦਿਨਾਂ ਬਾਅਦ, ਘੱਟੋ ਘੱਟ 2, 3, 4 ਮਹੀਨਿਆਂ ਬਾਅਦ, ਪਤਾ ਨਹੀਂ ਕਿੰਨੇ ਮਹੀਨੇ ਹੋ ਗਏ ਆ। ਤੇ ਕਿਉਂਕਿ ਕਾਕੇ ਦੇ ਕਰਕੇ ਤੇ ਆਪਾਂ Recipe Vlog ਨਹੀਂ ਸੀ ਪਾ ਰਹੇ, ਤੇ ਅੱਜ ਫਾਈਨਲੀ ਆਪਾਂ Recipe Vlog ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਤੇ ਸਪੈਸ਼ਲ Recipe ਬਣਨ ਜਾ ਰਹੀ ਹੈ, ਤੇ ਫਟਾਫਟ ਦੇਰ ਕਰਦੇ ਨਾ ਹੋਏ ਤੁਹਾਨੂੰ ਦਿਖਾਉਂਦੇ ਹਾਂ Recipe ਦੀ ਸਮੱਗਰੀ, ਜਿਹ 'ਚ ਜੋ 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 ਚੀਜ਼ਾਂ Recipe 'ਚ ਜ਼ਰੂਰੀ ਨੇ ਉਹ ਆਪਾਂ ਕੱਟ ਲਈਆਂ ਹੋਈਆਂ ਨੇ, ਆਹ ਦੇਖੋ। ਤੇ ਬਾਕੀ ਹੁਣ ਤੁਸੀਂ ਗੈਸ ਕਰ ਲਿਓ ਕਾਹਦੀ Recipe ਬਣਨ ਜਾ ਰਹੀ ਹੈ। ਠੀਕ ਹੈ, ਇਹ ਛੋਲੇ ਨੇ, ਚਿੱਟੇ ਛੋਲੇ। ਠੀਕ ਹੈ ਜੀ, ਤੇ ਹੁਣ ਤੁਸੀਂ ਗੈਸ ਕਰ ਲਿਓ ਹੌਲੀ ਹੌਲੀ ਭਾਈ ਕਾਹਦੀ Recipe ਬਣਨ ਜਾ ਰਹੀ ਹੈ। ਮਸਾਲੇ ਕੈਚਅਪ ਕੂਚਅਪ ਜੇ ਫਟਾਫਟ ਮੈਂ ਤੁਹਾਨੂੰ ਦਿਖਾ ਦੇਵਾਂ। ਠੀਕ ਹੈ, ਤੇ ਇਹ ਬੜੀ ਮੁਸ਼ਕਲ ਨਾਲ, ਬੜੀ ਮੁਸ਼ੱਕਤ ਦੇ ਨਾਲ ਅਸੀਂ ਬੜੀ ਬੜੀ ਦੂਰੋਂ ਲੈ ਕੇ ਆਏ ਹਾਂ। ਘੱਟੋ ਘੱਟ ਘੰਟਾ ਡੇਢ ਅਸੀਂ ਬਰਬਾਦ ਕਰਕੇ ਆਪਣਾ ਤੇ ਅਸੀਂ ਇਹ ਸਾਰਾ ਸਮਾਨ ਇਕੱਠਾ ਕੀਤਾ। ਠੀਕ ਹੈ, ਸਪੈਸ਼ਲੀ ਜਿਹੜੀ ਮੇਨ ਚੀਜ਼ ਹੈ ਉਹ ਉਹਦੇ ਵਾਸਤੇ ਸਾਨੂੰ ਬੜੀ ਜ਼ਿਆਦਾ ਮੁਸ਼ੱਕਤ ਕਰਨੀ ਪਈ ਹੈ। ਠੀਕ ਹੈ, ਤੇ ਚੁੰਨੂ ਮੇਰੇ ਨਾਲ ਸੀ, ਉਹ ਵੀ ਵਿਚਾਰਾ ਅੱਕ ਗਿਆ ਸੀਗਾ ਵੀ ਭਾਈ ਕਿੱਥੇ ਕਿੱਥੇ ਘੁਮਾਈ ਜਾ ਰਿਹਾ ਮੈਨੂੰ। ਹੈ ਮਨਪ੍ਰੀਤ?
ਹੈ।
ਬਹੁਤ ਜ਼ਿਆਦਾ ਅਸੀਂ ਮੁਸ਼ੱਕਤ, ਘੱਟੋ ਘੱਟ ਘੰਟਾ ਡੇਢ ਹੋ ਗਿਆ ਸਾਨੂੰ ਘਰੋਂ ਨਿਕਲਿਆਂ ਨੂੰ, ਫਿਰ ਜਾ ਕੇ ਸਾਨੂੰ ਮਿਲੀ ਆ। ਹਰ ਜਗ੍ਹਾ ਪੁੱਛਦੇ ਸੀ, ਹਰ ਜਗ੍ਹਾ, ਹਰ ਜਗ੍ਹਾ ਪੁੱਛ ਰਹੇ ਸੀ, ਹਰ ਜਗ੍ਹਾ, ਹੈ ਨਾ। ਤੇ ਹੁਣ ਤੁਸੀਂ ਗੈਸ ਲਾ ਹੀ ਲਿਆ ਹੋਣਾ ਵੀ ਕੀ ਬਣਨ ਜਾ ਰਿਹਾ। ਠੀਕ ਹੈ, ਤੇ ਬਸ ਹੁਣ ਤੁਸੀਂ ਵੇਟ ਕਰੋ ਤੇ ਬਸ ਆਪਾਂ ਸ਼ੁਰੂ ਕਰ ਰਹੇ ਹਾਂ ਪ੍ਰੋਗਰਾਮ ਆਪਣਾ Recipe ਵਾਲਾ। ਤੇ ਵਿੱਚ ਕੀ ਕੀ ਪੈਣਾ ਹੈ, ਕਿੱਦਾਂ ਆ ਕੀ ਇਹਦੇ ਵਾਸਤੇ ਮਨਪ੍ਰੀਤ ਆਹ ਕੀ ਹੈ?
ਇਹਦੇ ਵਿੱਚ ਆਪਾਂ ਮਿਕਸ ਅਪ ਕਰਾਂਗੇ।
ਹਾਂ ਸੱਚ, ਇਹਦੇ 'ਚ ਆ ਪਤੀਲਾ, ਸਾਡਾ ਪਤੀਲਾ, ਫੇਵਰੇਟ ਪਤੀਲਾ ਸਾਡਾ, ਬਹੁਤ ਪੁਰਾਣਾ ਪਤੀਲਾ। ਤੇ ਇਹਦੇ 'ਚ ਹੀ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਰੈਸਪੀਆਂ ਬਣੀਆਂ, ਬਹੁਤ ਸਾਰਾ ਖਾਣਾ ਬਣਿਆ ਇਹਦੇ ਵਿੱਚ। ਠੀਕ ਹੈ, ਤੇ ਬਾਕੀ ਹੁਣ ਗੱਲਾਂ ਬਾਤਾਂ ਕਰੀ ਜਾਣੀਆਂ ਆਪਾਂ ਨਾਲ ਨਾਲ ਤੇ ਤੁਹਾਨੂੰ ਆਪਾਂ ਦਿਖਾਈ ਜਾਣਾ। ਠੀਕ ਹੈ ਜੀ, ਤੇ ਬੜੇ ਦੇਰ ਬਾਅਦ ਅਸੀਂ ਇਹ Recipe ਵਾਲਾ Vlog ਲੈ ਕੇ ਆ ਰਹੇ ਹਾਂ। ਤੁਹਾਨੂੰ ਵੀ ਪਤਾ ਹੈ, ਜਿਹੜੇ ਪੱਕੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਕਿਉਂ ਹੈ ਨਾ, ਕੀ ਕਾਰਨ ਸੀਗਾ ਆਪਾਂ ਇੰਨੇ ਲੇਟ ਕਿਉਂ ਹੋ ਗਏ। ਤੇ ਬਾਕੀ ਜਿਹੜੇ ਨਵੇਂ ਜੁੜੇ ਆ ਉਹਨਾਂ ਨੂੰ ਆਪਾਂ ਦੱਸ ਦਈਏ ਵੀ ਆਪਣੇ ਬੇਬੀ ਬੋਏ ਹੋਇਆ ਸੀ, ਉਹਦੇ ਕਰਕੇ ਆਪਾਂ ਫਿਰ Recipe Vlog ਜਿਹੜਾ ਉਹ 3 ਮਹੀਨੇ 4 ਮਹੀਨੇ ਹੋ ਗਏ, ਉਹ ਉਦੋਂ ਪਹਿਲਾਂ ਪਾਇਆ ਸੀ। ਠੀਕ ਹੈ, ਤੇ ਉਸ ਤੋਂ ਬਾਅਦ Vlog ਨਹੀਂ ਪਾਇਆ। ਤੇ ਫਾਈਨਲੀ ਹੁਣ ਜਿਹੜੇ ਛੋਲੇ ਨੇ ਉਹ ਪਤੀਲੇ ਦੇ ਵਿੱਚ ਚੱਲੇ ਨੇ। ਆਹ ਦੇਖੋ ਛੋਲੇ ਪਤੀਲੇ 'ਚ ਚੱਲ, ਹਾਂ ਡੋਂਗੇ ਮੇ ਸੇ, ਹਾਂ ਠੀਕ ਹੈ, ਹਿੰਦੀ ਮੇ Vlog ਬਣੇਗਾ ਅਬ।
डोंगे में से पतीले में जा रहे हैं।
ਪਹਿਲਾਂ ਹੀ ਟਰਾਂਸਲੇਟ ਹੋਣ ਲੱਗ ਪਈਆਂ ਨੇ, ਪਤਾ ਹੈ ਆਪਣੇ ਟਰਾਂਸਲੇਟ ਹੋਣ ਲੱਗ ਪਿਆ।
ਡੋਂਗੇ में। ਹਾਂ ਯਾਰ, ਇੰਗਲਿਸ਼ ਆਉਣ ਲੱਗ ਗਿਆ ਉਹ ਕਿੱਦਾਂ?
ਉਹ ਤਾਂ ਆਪਸ਼ਨ ਆ ਰਹੀ ਹੈ ਨਾ ਕਿ ਤੁਸੀਂ ਇੰਗਲਿਸ਼ 'ਚ ਦੇਖਣਾ, ਤਾਂ ਹੁਣ ਜਿਹੜੇ ਬਾਹਰ ਲੋਕ ਨੇ ਉਹ ਫਿਰ ਦੇਖ ਨਹੀਂ ਨਾ, ਉਹ ਉਹਨਾਂ ਵਾਸਤੇ ਈਜ਼ੀ ਹੋ ਗਿਆ, ਡਬਿੰਗ ਹੋ ਰਹੀ ਹੈ ਆਪਣੇ ਆਪ। ਠੀਕ ਹੈ, ਇਹੀ ਹੈ AI ਦੇ ਨਾਲ। ਤੇ ਇਹ ਹੁਣ ਤੁਸੀਂ ਸਮਝ ਗਏ ਹੋਵੋਗੇ ਵੀ ਇਹ ਕੀ Recipe ਹੈ। ਛੋਲੇ ਤੇ ਵਿੱਚ ਆਪਾਂ ਪਾ ਤੇ ਨੇ ਆਲੂ, ਠੀਕ ਹੈ।
ਆਲੂ। ਹੁਣ ਇਹਨਾਂ ਨੂੰ ਥੋੜਾ ਆਪਾਂ ਉਹ ਕਰ ਲੈਣਾ, ਮੈਸ਼ ਕਰ ਲੈਣਾ ਥੋੜਾ।
ਤੇ ਹੁਣ ਇਹਨਾਂ ਨੂੰ ਮੈਸ਼ ਕਰ ਲੈਣਾ ਚੰਗੀ ਤਰ੍ਹਾਂ। ਤੇ ਹੁਣ ਤੁਹਾਡੇ ਸਾਹਮਣੇ Recipe ਉਜਾਗਰ ਹੋਈ ਗਈ ਹੈ ਵੀ ਕੀ Recipe ਬਣਨ ਜਾ ਰਹੀ ਹੈ, ਠੀਕ ਹੈ ਨਾ। ਤੇ ਇਹ ਆਲੂ ਦੇਖ ਲਓ, ਪੋਲੇ ਪੋਲੇ ਆਲੂ ਤੇ ਛੋਲੇ ਵੀ ਆਪਣੇ ਪੋਲੇ ਪੋਲੇ, ਪਰ ਛੋਲੇ ਗਰਮ ਨੇ ਕਿਉਂਕਿ ਆਪਾਂ ਛੋਲੇ ਉਬਾਲ ਲਏ ਸੀ, ਹੈ ਨਾ। ਤੇ ਮਤਲਬ ਇਹਦੇ ਵਾਸਤੇ ਆਪਾਂ ਉਹ ਕਰਦੇ ਹੁੰਦੇ ਨਾ, ਵੈਸੇ ਸਭ ਤੋਂ ਬੈਸਟ ਹੁੰਦਾ ਵੀ ਆਪਾਂ ਭੇ ਕੇ ਰੱਖੀਏ ਜਿਹੜੇ ਦਾਲਾਂ ਛੋਲੇ ਹੁੰਦੇ ਨੇ ਨਾ।
ਨਹੀਂ, ਪਰ ਇਹ ਬਹੁਤ ਵਧੀਆ ਗਲ ਗਏ ਨੇ, ਚਿੱਟੇ ਛੋਲੇ ਬਹੁਤ ਵਧੀਆ ਗਲ।
ਹਾਂ, ਮੈਂ ਵੈਸੇ ਇੱਕ ਗੱਲ ਕਰਦਾ, ਪਰ ਉਹ ਜਿਹੜੀ ਚੀਜ਼ ਨਾ ਉਹ ਕਹਿੰਦੇ ਬਹੁਤ ਸਿਹਤ ਲਈ ਸਹੀ ਹੁੰਦੀ ਏ। ਇਹ ਥੋੜੀ ਅਰਲੀ ਹੁੰਦਾ ਨਾ, ਥੋੜਾ ਜਲਦੀ ਹੋ ਜਾਂਦਾ ਕੰਮ, ਹੈ ਨਾ।
ਹੂੰ
ਤੇ ਤਾਂ ਕਰਕੇ ਫਿਰ ਇਹ ਚੀਜ਼ਾਂ ਆਪਾਂ ਉਬਾਲ ਲੈਂਦੇ ਆ ਨਾ, ਬੋਇਲ ਕਰ ਲੈਂਦੇ ਆ ਚੀਜ਼ਾਂ ਨੂੰ। ਤੇ ਇਹ ਚੀਜ਼ ਥੋੜੀ ਜਿਹੀ ਘੱਟ ਸਹੀ ਹੁੰਦੀ ਹੈ ਉਹਦੇ ਨਾਲੋਂ, ਬਟ ਫਿਰ ਵੀ ਐਨੀ how ਠੀਕ ਹੈ, ਹੈ ਨਾ।
ਹੂੰ
ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਆ। ਮੈਂ ਕਰਾਂ?
ਕਰੋ।
ਲੈ ਆ ਜਾ ਫਿਰ।
ਇੰਨਾ ਵੀ ਚੰਗੀ ਤਰ੍ਹਾਂ ਨਹੀਂ ਕਰਨਾ, ਸਿੰਪਲ ਜਿਹਾ ਰੱਖਣਾ ਬਸ।
ਬਸ ਇੰਨਾ ਵੀ ਨਹੀਂ ਕਰਨਾ। ਹਾਂ, ਮਤਲਬ ਹੱਥ ਨਾਲ ਮਿਕਸ ਕਰ ਸਕਦੇ ਹਾਂ ਆਪਾਂ, ਹੈ ਨਾ। ਮੈਂ ਹੈਂਡ ਵਾਸ਼ ਕਰਕੇ ਆਵਾਂ ਚੰਗੀ ਤਰ੍ਹਾਂ ਸਾਬਣ ਨਾਲ ਕਰਾਂ ਹੱਥ?
ਨਹੀਂ, ਇਹਦੇ ਨਾਲ ਹੀ ਹੋ ਜਾਣਾ ਹੈ। ਲੋੜ ਹੀ ਨਹੀਂ।
Are you sure?
ਇਹ ਚੱਲ ਕਰ ਦੋ ਬੰਦ ਹੁਣ ਦੋਨੋਂ।
Nannu ਕਿਆ ਕਰ ਰਿਹਾ ਕਾਕੇ ਤੂੰ? ਉਹ ਦੇਖਿਓ ਨੰਨੂ ਦੇ ਕੰਮ, ਨੰਨੂ ਕਾਕੇ ਨੂੰ ਦੇਖ। ਚਲੋ ਆਪਾਂ ਆਪਣੇ ਇਹਦੇ ਤੇ ਹੀ ਫੋਕਸ ਰੱਖੀਏ ਫਿਲਹਾਲ, Recipe ਤੇ ਹੀ, ਠੀਕ ਹੈ। ਤੇ ਇਹ ਬਹੁਤ ਜ਼ਿਆਦਾ ਟੇਸਟੀ, ਬਹੁਤ ਜ਼ਿਆਦਾ ਘੈਂਟ Recipe ਬਣਨ ਜਾ ਰਹੀ ਹੈ ਅੱਜ। ਤੁਹਾਡਾ ਦਿਲ ਖੁਸ਼ ਹੋ ਜਾਏਗਾ, ਤੁਹਾਡੇ ਮੂੰਹ 'ਚ ਪਾਣੀ ਆ ਜਾਏਗਾ, ਹੁਣ ਵੀ ਆ ਗਿਆ ਹੋਣਾ, ਠੀਕ ਹੈ ਨਾ। ਤੇ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡੇ ਮੂੰਹ 'ਚ ਪਾਣੀ ਆਏਗਾ ਪੱਕਾ, ਠੀਕ ਹੈ। Recipe ਜਦੋਂ ਪ੍ਰੋਪਰ ਬਣ ਜਾਏਗੀ ਤੁਹਾਨੂੰ ਦਿਖਾਵਾਂਗੇ, ਤੁਹਾਡੇ ਮੂੰਹ 'ਚ ਪੱਕਾ ਪੱਕਾ ਪਾਣੀ ਆਏਗਾ, ਤੁਸੀਂ ਦੇਖਿਓ, ਨਜ਼ਾਰਾ ਲਿਓ ਪੂਰਾ, ਠੀਕ ਹੈ। ਤੇ ਵੈਸੇ ਮੈਂ ਹੁਣ ਤੁਹਾਨੂੰ ਦੱਸ ਹੀ ਦੇਵਾਂ ਬਈ ਆਪਾਂ ਛੋਲੇ ਕੁਲਚੇ ਸਟਫਿੰਗ ਵਾਲੇ ਜਿਹੜੇ ਸਟਫਿੰਗ
Kulcha.
ਵਾਲਾ Kulcha ਬਣਾਇਆ ਜਾ ਰਿਹਾ।
ਇਹਨਾਂ ਨੂੰ ਭੁੱਖ ਲੱਗੀ ਹੈ।
ਐਕਚੁਅਲੀ ਨਾ ਮੈਨੂੰ ਭੁੱਖ ਲੱਗੀ, ਮੇਰੇ ਮੂੰਹ 'ਚ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ, ਤਾਂ ਕਰਕੇ ਨਾ ਮੈਨੂੰ ਫੰਬਲ ਹੋ ਰਿਹਾ। ਤੇ ਉਹ ਜਿਹੜਾ ਸਟਫਿੰਗ ਵਾਲਾ Kulcha ਹੁੰਦਾ ਨਾ, ਉਹ ਆਪਾਂ ਬਣਾਉਣ ਜਾ ਰਹੇ ਹਾਂ ਸਪੈਸ਼ਲੀ। ਤੇ ਇਹਦੇ ਕਰਕੇ ਹੀ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਜ਼ਿਆਦਾ ਸਾਨੂੰ ਮੁਸ਼ੱਕਤ ਕਰਨੀ ਵੀ ਬੜੀ ਬੜੀ ਦੂਰ ਜਾਣਾ ਪਿਆ, ਕਿਉਂਕਿ ਸਟਫਿੰਗ ਵਾਲਾ Kulcha ਨਹੀਂ ਸੀ ਮੇਰਾ। ਨਾਰਮਲ ਕੁਲਚੇ ਬਹੁਤ ਮਿਲ ਰਹੇ ਸੀਗੇ ਜਿਹੜੇ ਤਰੀ ਦੇ, ਛੋਲਿਆਂ ਦੀ ਤਰੀ ਨਾਲ ਖਾਣ ਵਾਲੇ, ਜਿਹੜੇ ਆਮ ਰੇਹੜੀਆਂ ਤੋਂ ਮਿਲਦੇ ਆ, ਉਹ ਤਾਂ ਬਹੁਤ ਮਿਲ ਰਹੇ ਸੀ, ਪਰ ਇਹਦੇ ਲਈ ਸਾਨੂੰ ਮੁਸ਼ੱਕਤ ਕਰਨੀ ਪਈ ਬਹੁਤ ਜ਼ਿਆਦਾ, ਠੀਕ ਹੈ ਜੀ। ਤੇ ਹੁਣ ਇਹ ਆਪਣਾ ਤਿਆਰ ਹੋ ਗਿਆ।
ਹੁਣ ਇਹਦੇ 'ਚ ਜਾਣਗੇ
ਹੁਣ ਇਹਦੇ 'ਚ ਜਾਣਗੇ ਪਿਆਜ਼, 1 ਪਿਆਜ਼,
ਟਮਾਟਰ, ਬਾਅਦ ਚ ਪਾਵਾਂਗੇ, ਇਹਨਾਂ ਨੇ ਪਾਣੀ ਛੱਡ ਦੇਣਾ।
ਮਿਰਚੀ। ਹਾਂ, ਇਹਨਾਂ ਨੇ ਪਾਣੀ ਛੱਡ ਦੇਣਾ। ਨਹੀਂ, ਬਟ ਪਾਉਣ ਨੂੰ ਤਾਂ ਕੋਈ ਗੱਲ ਨਹੀਂ ਹੈਗੀ ਵੈਸੇ, ਠੀਕ ਹੈ।
ਨਹੀਂ, ਬਾਅਦ ਚ ਪਾਵਾਂਗੇ ਆਪਾਂ, ਪਹਿਲਾਂ ਮਸਾਲੇ ਵਗੈਰਾ ਪਾ ਲਈਏ।
ਮਿਰਚੀ ਤੇ ਹਾਂ ਮਸਾਲੇ ਜ਼ਰੂਰ ਪਾਣੇ ਨੇ, ਕਿਉਂਕਿ ਮਸਾਲਿਆਂ ਨਾਲ ਸਾਰੀ ਗੱਲਬਾਤ ਬਣਨੀ ਇਹਨਾਂ ਦੀ। ਪਤਾ ਨਹੀਂ ਕਿਉਂ ਯਾਰ ਮੇਰੇ ਮੂੰਹ 'ਚ ਤਾਂ ਮਨਪ੍ਰੀਤ ਪਾਣੀ ਆਈ ਜਾ ਰਿਹਾ ਯਾਰ।
ਪਹਿਲਾਂ ਇਹ ਕਾਲਾ ਨਮਕ ਪਾਉਣਾ ਥੋੜਾ ਜਿਹਾ ਆਪਾਂ।
ਕਾਲਾ ਨਮਕ ਜ਼ਰੂਰੀ ਹੈ?
ਹਾਂ,
ਚਲੋ, ਕਾਲਾ ਨਮਕ ਆ ਗਿਆ ਜੀ, ਠੀਕ ਹੈ।
ਅੱਧਾ ਕੁ ਚਮਚਾ।
ਤੁਸੀਂ ਦੇਖ ਹੀ ਲਿਆ ਵੀ ਪਹਿਲਾਂ ਆਪਾਂ ਛੋਲੇ ਉਬਾਲੇ, ਫਿਰ ਆਲੂ ਉਬਾਲੇ, ਉਬਾਲ ਕੇ ਮਿਕਸ ਕੀਤਾ ਸਿੰਪਲ, ਠੀਕ ਹੈ। ਉਸ ਤੋਂ ਵਿੱਚ ਆਹ ਪਾਤਾ, ਹਰੀ ਮਿਰਚ ਪਾਤੀ, ਪਿਆਜ਼ ਪਾਤਾ, ਕਾਲਾ ਨਮਕ ਪਾਤਾ, ਚਿੱਟਾ ਨਮਕ ਪਾਤਾ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਬਾਕੀ ਮਸਾਲੇ ਪੈ ਜਾਣੇ ਨੇ ਹੁਣ, ਠੀਕ ਹੈ। ਆਹ ਕੀ ਹੈ, ਮੈਨੂੰ ਚੇਤਾ ਭੁੱਲ ਗਿਆ ਇਹ।
ਧਨੀਆ ਪਾਊਡਰ ਹੋਏਗਾ ਇਹ।
ਧਨੀਆ ਪਾਊਡਰ ਨਹੀਂ, ਨਹੀਂ ਨਹੀਂ, ਇਹ ਯਾਰ ਦੋ ਆਈਟਮਾਂ 'ਚ ਲਿਖੀਆਂ ਸੀ ਨਾ, ਜੀਰਾ ਪਾਊਡਰ ਤੇ ਜੀਰਾ ਪਾਊਡਰ, ਉਹ ਕਿਚਨ ਕਿੰਗ ਮਸਾਲਾ, ਉਹ ਨਹੀਂ, ਉਹ ਤਾਂ ਲੈ ਹੀ ਲਿਆ ਆਪਾਂ।
ਤੇ ਇਹ ਮਸਾਲਾ ਕਿਚਨ ਕਿੰਗ।
ਇਹ ਜੀਰਾ ਪਾਊਡਰ ਲਿਆ, ਇਹ ਛੋਲੇ ਮਸਾਲੇ ਆ ਗਏ, ਚਾਟ ਮਸਾਲਾ ਆ ਗਿਆ, ਕਸ਼ਮੀਰੀ ਲਾਲ ਮਿਰਚ ਆ ਗਈ, ਜੀਰਾ ਪਾਊਡਰ ਤੇ ਇੱਕ ਹੋਰ ਸੀਗਾ।
ਇਹ ਉਹ ਜੀਰਾ ਪਾਊਡਰ ਹੈ, ਇਹ ਕਿਚਨ ਕਿੰਗ ਮਸਾਲਾ ਹੈ।
ਹਾਂ, ਇਹ ਕਿਚਨ ਕਿੰਗ ਮਸਾਲਾ ਹੈ, ਇਹ ਕਿਚਨ ਕਿੰਗ ਮਸਾਲਾ ਹੈ, ਰਾਈਟ ਰਾਈਟ। ਇਹ ਖੁੱਲਾ ਲੈ ਲਿਆ ਸੀਗਾ ਆਪਾਂ ਕਿਚਨ ਕਿੰਗ ਮਸਾਲਾ, ਠੀਕ ਹੈ। ਕਿਚਨ ਕਿੰਗ ਮਸਾਲਾ ਪੈ ਗਿਆ, ਇਹ ਜੀਰਾ ਪਾਊਡਰ ਹੈ ਇਹ।
ਪਹਿਲਾਂ ਇਹ ਸਾਰੇ ਮਸਾਲੇ ਹੈਗੇ ਸੀ ਮੇਰੇ ਕੋਲ, ਉਹਨਾਂ 'ਚ ਕੀੜੇ ਪੈ ਗਏ,
ਫੇਰ ਅੱਛਾ, ਖਰਾਬ ਹੋ ਗਿਆ,
ਖਰਾਬ ਹੋ ਗਏ ਸੀ ਕਾਫੀ ਟਾਈਮ।
ਅੱਛਾ। ਤੇ ਸ਼ਬਰੀਤ ਆ ਚੁੱਕੀ ਏ, ਉਹਨੂੰ ਭੁੱਖ ਬਹੁਤ ਲੱਗੀ ਹੋਈ ਏ, ਠੀਕ ਹੈ।
ਸੁੱਤੀ ਉੱਠੀ ਆਈ ਹੈ।
ਤੇ ਵਿਚਾਰੀ ਨੂੰ ਭੁੱਖ ਲੱਗੀ ਸੁੱਤੀ ਉੱਠੀ ਨੂੰ, ਭੁੱਖ ਤਾਂ ਮੈਨੂੰ ਵੀ ਬਹੁਤ ਲੱਗੀ।
ਵੈਸੇ ਉਹਦੀ ਫਰਮਾਇਸ਼ ਤੇ ਹੀ ਬਣ ਰਹੇ ਨੇ।
ਹਾਂ, ਉਹਦੀ ਸਪੈਸ਼ਲ ਡਿਮਾਂਡ ਤੇ ਬਣਾਏ ਜਾ ਰਹੇ ਨੇ। ਤੇ ਉਹ ਨਹੀਂ ਤਾਂ ਅਸੀਂ ਤਾਂ ਚੇਂਜ ਕਰਨ ਲੱਗੇ ਸੀ Recipe, ਬਟ ਸ਼ਬਰੀਤ ਕਹਿੰਦੀ ਕਿ ਨਹੀਂ, ਮੈਂ ਛੋਲੇ ਕੁਲਚੇ ਖਾਣੇ, ਮੇਰਾ ਦਿਲ ਕਰਦਾ, ਤੇ ਆਪਾਂ ਉਹਦੀ ਸਪੈਸ਼ਲ ਡਿਮਾਂਡ ਤੇ ਤਾਂ ਬਣਾ ਰਹੇ ਹਾਂ।
ਹਾਂ, ਮੈਂ ਤੇ ਕੁਲਚੇ ਛੋਲੇ ਹੀ ਖਾਣੇ ਨੇ।
ਨਹੀਂ ਤਾਂ ਮੈਂ ਇਹਨਾਂ ਵਾਸਤੇ ਵੈਸੇ ਸਪੈਸ਼ਲ ਲੈ ਕੇ ਆਇਆ ਦੋ ਤਿੰਨ ਵਾਰੀ, ਹੈ ਨਾ, ਛੋਲੇ ਕੁਲਚੇ ਬੜੇ ਟੇਸਟੀ ਹੈ ਨਾ ਮਾਡਲ ਟਾਊਨ ਤੋਂ।
ਬੜੇ ਸਵਾਦ ਸੀ ਮਾਡਲ ਦੁੱਧ ਬਣਾ ਦੋ ਮੰਮੀ ਜਾ ਕੇ,
ਤੇ ਇਹ ਚੱਲੀ ਹੈ ਜੀ ਵਿੱਚ,
ਨਾਲੇ ਚਾਹ। ਬ੍ਰੇਕ ਕਰੋ, ਬ੍ਰੇਕ।
ਇਹ ਜਾ ਰਹੀ ਹੈ ਵਿੱਚ ਜੀਰਾ ਪਾਊਡਰ।
ਧਨੀਆ ਪਾਊਡਰ, ਧਨੀਆ ਪਾਊਡਰ, ਉਹ ਜੀਰਾ ਪਾਊਡਰ।
ਜੀਰਾ ਪਾਊਡਰ ਕਹਿ ਕੇ ਲੈ ਕੇ ਆਇਆ, ਜੀਰਾ ਪਾਊਡਰ ਹੈ, ਧਨੀਆ ਪਾਊਡਰ। ਯਾਰ ਧਨੀਆ ਤਾਂ ਰਹਿ ਹੀ ਗਿਆ ਆਪਣਾ, ਧਨੀਆ ਮੰਗ ਲੈ ਕਿਸੇ ਤੋਂ, ਮੰਗ ਲਓ ਕਿਸੇ ਤੋਂ।
ਧਨੀਆ ਨਹੀਂ ਲੈ ਕੇ ਆਏ ਤੁਸੀਂ, ਹੁਣ ਅਸੀਂ ਕਿੱਥੋਂ ਮੰਗੀਏ ਇੱਥੋਂ?
ਲੈ ਆਪਣੇ ਇੱਥੇ ਘੱਟ ਆ ਯਾਰ, ਜਿਹਨੂੰ ਹੱਥ ਹਾਕ ਮਾਰੋ, ਦੇਖੋ ਕਿੱਦਾਂ ਧਨੀਆ ਹੀ ਧਨੀਆ ਕਰ ਦੇਣਾ। ਠੀਕ ਹੈ ਜੀ, ਇਹ ਆ ਗਿਆ ਤੁਹਾਡਾ, ਇਹ ਆ ਗਿਆ ਛੋਲੇ ਮਸਾਲੇ ਸਪੈਸ਼ਲ।
ਅਸਲੀ ਕਾਕੇ ਨੂੰ ਲੈ ਕੇ ਆਈ ਹਾਂ।
ਉਹ ਉਧਰ ਵੇਖਿਆ,
ਲਓ ਜੀ, ਛੋਲੇ ਮਸਾਲੇ ਆ ਗਏ। ਓਏ ਅਸਲੀ ਕਾਕੇ ਨੂੰ ਢੱਕ ਲੈ ਉੱਪਰ ਚੁੰਨੀ ਦੇ ਕੇ ਬੇਟਾ। ਤੇ ਇਹ ਹੁਣ ਆਪਣਾ ਛੋਲੇ ਮਸਾਲੇ, ਠੀਕ ਹੈ ਜੀ। ਧਿਆਨ ਨਾਲ ਬੇਟਾ, ਸਿੱਟ ਨਾ ਨਹੀਂ। ਲਓ ਜੀ, ਇਹ ਵੀ ਮਿਕਸ ਕਰਤੇ। ਇੱਕ ਯਾਰ ਹੋਰ ਨਾ ਜਿਹੜੇ ਕੁਲਚੇ ਛੋਲੇ ਵਾਲੇ ਨੇ ਨਾ, ਉਹ ਪਾਉਂਦੇ ਹੁੰਦੇ ਨੇ ਕੁਛ ਲਿਕੁਇਡ ਪਾਉਂਦੇ ਨੇ,
ਉਹ ਇਮਲੀ ਦਾ ਪਾਣੀ ਹੁੰਦਾ ਹੈ।
ਤੇ ਹੈਗਾ ਆਪਣੇ ਕੋਲ?
ਆਪਾਂ ਨਿੰਬੂ ਦਾ ਰਸ ਯੂਜ਼ ਕਰ ਲੈਣਾ।
ਆਪਾਂ ਨਿੰਬੂ ਦਾ, ਮੈਂ ਵੈਸੇ ਇਮਲੀ ਦਾ ਲੈ ਕੇ ਤਾਂ ਆਇਆ ਮੈਂ,
ਕਿੱਥੇ ਲੈ ਕੇ ਆਏ? ਇਮਲੀ ਵਾਲੀ ਸੌਸ ਲੈ ਕੇ ਆਏ, ਉਹ ਵੀ ਪਾਣੀ।
ਉਹ ਸੌਸ ਆ, ਹਾਂ ਇਮਲੀ ਵਾਲੀ ਸੌਸ ਲੈ ਕੇ ਆਇਆ, ਆ ਰਹੀ ਪਾਣੀ ਹੈ ਨਾ ਇਹ, ਇਹਦੇ ਨਾਲ ਟੇਸਟ ਬਣ ਜਾਣਾ।
ਹੂੰ ਹੂੰ
ਮਹਾਰਾਣੀ ਆਰਾਮ ਨਾਲ ਝੂਟੇ ਲੈ।
ਵੈਸੇ ਨਿੰਬੂ ਤਾਂ ਉਹ ਵੀ ਪਾਉਂਦਾ ਹੁੰਦਾ, ਰੇਹੜੀ ਵਾਲਾ ਵੀ ਪਾਉਂਦਾ ਹੁੰਦਾ, ਇੱਦਾਂ ਦੀ ਗੱਲ।
ਉਹ ਬਾਅਦ ਚ ਪਾਉਂਦੇ ਨੇ, ਆਪਾਂ ਥੋੜਾ ਪਹਿਲਾਂ ਪਾ ਲੈਣਾ।
ਠੀਕ ਹੈ, ਠੀਕ ਹੈ।
ਇਹ ਕਿਹੜਾ? ਚਾਟ ਮਸਾਲਾ, ਇਹਦੇ ਨਾਲ ਚਟਪਟਾ ਜਿਹਾ ਟੇਸਟ ਆਏਗਾ।
ਇਹ ਚਾਟ ਮਸਾਲਾ ਆ ਗਿਆ ਜੀ। ਹਾਂ, ਇਹਦੇ ਨਾਲ ਚਟਪਟਾ ਟੇਸਟ ਆਏਗਾ। ਗ੍ਰੇਟ ਗ੍ਰੇਟ ਗ੍ਰੇਟ। ਥੋੜਾ ਘੱਟ ਨਹੀਂ ਪਾਇਆ ਯਾਰ ਇਹ?
ਫਿਰ ਨਿੰਬੂ ਦਾ ਰਸ ਵੀ ਪਾਣਾ ਹੈ ਨਾ, ਖੱਟਾ ਹੁੰਦਾ ਹੈ।
ਹਾਂ ਹਾਂ ਹਾਂ, ਸਹੀ ਸਹੀ ਸਹੀ। ਜ਼ਿਆਦਾ ਓਹੋ, sorry sorry sorry, my mistake, my mistake.
ਸ਼ੈਫ ਨੂੰ ਨਾ ਸਿਖਾਓ ਤੁਸੀਂ।
ਜਲਦੀ ਕਰੋ ਯਾਰ, ਪਾਣੀ ਆ ਰਿਹਾ ਬਾਈ।
ਹੁਣ ਮੈਂ ਤਾਂ ਕਹਿੰਦੀ ਹਾਂ ਥੋੜੀ ਜਿਹੀ ਬ੍ਰੇਕ ਲੈ ਲਓ, ਕਾਕਾ ਰੋ ਗਿਆ।
ਕਿਉਂ ਬ੍ਰੇਕ ਕਾਹਤੋਂ ਲੈਣੀ
ਕਾਕਾ ਰੋਂਦਾ ਪਿਆ, ਉਹਨੂੰ ਦੁੱਧ।
ਤੂੰ? ਬ੍ਰੇਕ ਲੈਣ ਤੋਂ ਯਾਰ ਸਾਰਾ ਕੁਝ ਸਮਾਨ ਪਾ ਦੇਣਾ ਹੈ, ਪਤਾ ਲੱਗਣਾ ਨਹੀਂ। ਠੀਕ ਹੈ, ਕੀ ਕੀ ਸਮਾਨ ਪਿਆ। ਹੁਣ ਤੇ ਐ ਨੂੰ ਡਿਟੇਲ ਨਾਲ ਬਣਾ ਰਹੇ ਆ ਤੇ ਪਤਾ ਲੱਗ ਰਿਹਾ ਵੀ ਕਿਹੜੀ ਕਿਹੜੀ ਚੀਜ਼ ਪੈ ਰਹੀ ਹੈ ਕਿ ਨਹੀਂ।
ਚੱਲ ਇਹ ਸਾਰਾ ਕੁਝ ਪਾਤਾ ਹੁਣ ਮੈਂ।
ਉਹ ਹਾਂ, ਹੁਣ ਇਹ ਲਾਲ ਮਿਰਚ ਪੈ ਗਈ ਹੈ ਜੀ, ਕਸ਼ਮੀਰੀ ਲਾਲ ਮਿਰਚ।
ਹੁਣ ਇਹ ਨਿੰਬੂ ਦਾ ਰਸ,
ਠੀਕ ਹੈ, ਇਹ ਨਿੰਬੂ ਦਾ ਰਸ ਸਾਰਾ ਨਾ ਪਾ ਦੀ, ਸਾਰਾ ਪਾ ਦਾ।
ਹੁਣ ਇਹ ਚਮਚ ਦੇ ਨਾਲ।
ਠੀਕ ਹੈ, ਹੁਣ ਇਹ ਚਮਚ ਦੇ ਨਾਲ, ਠੀਕ ਹੈ, ਇਹਨੂੰ ਮਿਕਸ ਕਰ ਲੈਣਾ।
ਮੇਰਾ ਬੱਚਾ ਰੋ ਗਿਆ।
ਧਨੀਆ ਰਹਿ ਗਿਆ ਆਪਣਾ, ਹੱਥ ਨਾਲ ਕਰ ਦਵਾਂ ਮੈਂ?
ਇਹ ਵੇਖੋ, ਚਮਚ ਨਾਲ ਠੀਕ ਹੈ ਯਾਰ, ਹੱਥ ਨਾਲ ਜ਼ਰੂਰੀ ਕਰਨਾ।
ਨਹੀਂ, ਮੈਂ ਚੰਗੀ ਤਰ੍ਹਾਂ ਸਾਬਣ ਨਾਲ ਧੋ ਕੇ ਆਉਂਗਾ ਦੋ ਵਾਰੀ।
ਉਹ ਗੱਲ ਨਹੀਂ ਹੈਗੀ।
ਮੈਂ ਕਹਿੰਦੀ ਰਹਿਣ ਦੋ ਕਿ ਪਿੱਛੇ ਕਹਿੰਦੀ ਸਾਬਣ ਨਾਲ ਚੰਗੀ ਤਰ੍ਹਾਂ ਧੋ ਕੇ ਆਉਂਗਾ ਯਾਰ ਦੋ ਵਾਰੀ।
ਨਹੀਂ, ਅਸੀਂ ਆਪੇ ਕਰ ਲਾਂਗੇ।
ਇੱਕ ਵਾਰੀ ਧੋ ਲਓ, ਬੜੀ ਗੱਲ, ਦੋ ਵਾਰੀ ਕਹਿੰਦੇ ਆ।
ਲਓ ਜੀ, ਹੋ ਗਿਆ ਮਿਕਸ। ਵਾਹ ਜੀ ਵਾਹ, ਧਿਆਨ ਰੱਖਿਓ ਉਹਦਾ ਮਾੜਾ ਜਿਹਾ।
ਪਹਿਲਾਂ ਮੈਂ ਉਹਨੂੰ ਸ਼ੀਸ਼ੀ ਦੇ ਦਾਂ ਮਾੜੀ ਜਿਹੀ, ਮੇਰੇ ਗਾਲਾਂ ਪੈ ਜਾਣੀਆਂ ਫਿਰ। ਮਾੜੀ ਜਿਹੀ ਟੇਸਟ ਕਰਕੇ ਦੇਖੋ ਇਹਨੂੰ, ਸਹੀ ਬਣਿਆ ਜਾਂ ਨਹੀਂ।
ਹਾਂ, ਦੇ ਦੇ, ਦੇਖ ਲੈਂਦੇ ਹਾਂ।
ਕਾਕੇ ਉਹਨੂੰ ਵੀ ਟੇਸਟ ਕਰਾਓ ਮਾੜਾ ਜਿਹਾ ਛੋਟੀ ਜਿਹੀ।
ਹਾਂ, ਟੇਸਟ ਕਰਦੇ ਹਾਂ ਆਪਾਂ। ਠੀਕ ਹੈ ਜੀ, ਆ ਗਿਆ ਚਮਚ।
ਤੂੰ ਕੁਛ ਜ਼ਿਆਦਾ ਹੀ ਨਹੀਂ ਬੋਲਦੀ ਵੀ।
2 ਦਿਨ ਰਹਿ ਕੇ ਕੀ?
ਲਓ ਜੀ, ਆਪਾਂ ਹੁਣ ਟੇਸਟ ਕਰਦੇ ਹਾਂ, ਇਹਦਾ ਟੇਸਟ ਦੇਖਦੇ ਹਾਂ। ਮਨਪ੍ਰੀਤ,
ਹੂੰ।
ਛੋਲੇ ਕੱਚੇ ਹੈ,
ਉਹ ਤੇ ਆਪਾਂ ਇੱਕ ਵਾਰ ਸੇਕ ਵੀ ਲਵਾਵਾਂਗੇ ਨਾ, ਉਹਨੂੰ ਤੜਕਾ ਲਗਾਵਾਂਗੇ।
ਛੋਲੇ ਥੋੜੇ ਥੋੜੇ ਕੱਚੇ ਹੈ ਬਹੁਤ।
ਇੱਕ ਦੋ ਸੀਟੀ ਵਾਧੂ ਲਾ ਲੈਣੀ ਸੀ, ਸੀਟੀ ਵਾਧੂ
ਨਜ਼ਾਰਾ ਮੈਂ ਕਹਿੰਦਾ ਯਾਰ, ਬਾਕੀ ਕੰਮ ਸਿਰਾ ਬਾਈ।
ਓਏ ਇਹਨੂੰ ਫੜ ਲਓ ਯਾਰ।
ਇਕੱਲੇ ਛੋਲੇ ਥੋੜੇ ਥੋੜੇ ਕੱਚੇ ਹੈ, ਬਾਕੀ ਸਿਰਾ ਹੋ ਗਿਆ।
ਨਮਕ ਨਮਕ ਸਭ ਠੀਕ ਹੈ।
ਬਾਕੀ ਉਹਨੂੰ ਟੇਸਟ ਕਰਾ ਦੇ, ਦੇਖੀ ਮਾੜਾ ਜਿਹਾ ਸ਼ੁਭਰੀਤ ਟੇਸਟ।
ਦੂਸਰਾ ਨਹੀਂ ਤੈਨੂੰ।
ਉਹ ਚਮਚ ਉਹ ਪਿਆ।
ਹੁਣ ਮੇਰੇ ਨਾਲ ਵੀਡੀਓ ਨਾ ਬਣਾ।
ਨਹੀਂ, ਇੰਨਾ ਤੇ ਮੈਨੂੰ ਅਕਲ ਹੈਗੀ ਏ।
ਮਿਰਚਾਂ ਚ ਕੁੱਟੀ ਪਾਤੀਆਂ ਨੇ।
ਨਾ, ਕੱਟ ਕੇ ਪਾਈਆਂ, ਉਹ ਵੀ ਡਬਲ ਡਬਲ।
ਹਾਂਜੀ, ਤੇ ਹੁਣ ਆਪਾਂ ਕੜਾਈ ਧਰ ਲਈਏ ਤੇ ਹੁਣ ਛੋਲੇ ਮੱਖਣ ਦੇ ਨਾਲ ਲੱਤ-ਪੱਤ ਹੋਣਗੇ। ਠੀਕ ਹੈ, ਮੱਖਣ ਆ ਰਿਹਾ ਅਮੁਲ ਬਟਰ, ਤੇ ਆਹ ਦੇਖੋ ਅਮੁਲ ਦਾ ਮੱਖਣ, ਇਹ ਆਪਾਂ ਪਾਉਣ ਜਾ ਰਹੇ ਹਾਂ। ਇਹ ਪੂਰੀ ਦੀ ਪੂਰੀ ਅੱਧੀ ਟਿੱਕੀ ਪਏਗੀ ਵਿੱਚ ਤੇ ਇਹਨੂੰ ਤੜਕਾ ਲਾਇਆ ਜਾਏਗਾ ਚੰਗੀ ਤਰ੍ਹਾਂ, ਫਿਰ ਹੋਰ ਮੁਲਾਇਮ ਹੋ ਜਾਣਗੇ। ਠੀਕ ਹੈ ਜੀ, ਤੇ ਬਾਕੀ ਜਦੋਂ ਵੀ ਤੁਸੀਂ ਇਹ ਉਬਾਲਣੇ ਨੇ ਬੜੇ ਧਿਆਨ ਨਾਲ, ਬਾਅਦ 'ਚ ਚੈੱਕ ਜ਼ਰੂਰ ਕਰ ਲਿਓ। ਠੀਕ ਹੈ, ਨਹੀਂ ਤਾਂ ਥੋੜ੍ਹੇ ਥੋੜ੍ਹੇ ਕੱਚੇ ਰਹਿ ਜਾਣੇ ਨੇ। ਚੱਲ ਹੁਣ ਆਪਾਂ ਕੱਚੇ ਤੇ ਰਹਿਣ ਨਹੀਂ ਦੇਣੇ, ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਣਾ। ਠੀਕ ਹੈ ਨਾ, ਇਹਦੇ ਨਾਲ ਹੋ ਜਾਣੇ ਨੇ ਪੋਲੇ। ਆ ਯਾਰ ਫਾੜ ਲੈ ਨਾ, ਫਾੜ ਲਈਦਾ ਹੁੰਦਾ, ਇਹ ਕੋਈ ਚੱਕਰ ਨਹੀਂ ਇਹਦਾ। ਚੱਲ ਬਸ ਅੱਛਾ ਛੱਡ ਦੋ।
ਚਾਕੂ ਫੜਾਇਆ।
ਠੀਕ ਹੈ ਨਾ?
ਅੱਧੀ ਤੋਂ ਵੱਧ ਪਾਣੀ ਹੈ, ਅੱਧੀ ਪਾਣੀ ਨਾ।
ਬਾਅਦ ਚ ਪਾ ਲਾਂਗੇ ਨਾ।
ਚੱਲ ਬਹੁਤ ਹੈ।
ਹੌਲੀ ਹੌਲੀ ਗਰਮ ਕਰਦੇ ਰਵਾਂਗੇ, ਫਿਰ ਤਾਂ ਹੀ ਵਧੀਆ ਲੱਗਣਗੇ।
ਹਾਂ, ਤਾਂ ਹੀ ਵਧੀਆ ਲੱਗੇਗਾ। ਠੀਕ ਹੈ ਜੀ। ਹਨੇਰੀ ਚੱਲ ਪਈ ਹੈ ਲੱਗਦਾ ਬਾਹਰ।
ਹੈ।
ਪਾ ਦੇ, ਪਾ ਦੇ ਮਨਪ੍ਰੀਤ।
ਦੁੱਧ ਗੜਵੀ ਲੈ ਕੇ ਦੇ।
ਆਪਣਾ ਹੀ ਹੈ, ਥੋੜਾ ਜਿਹਾ ਜਿਹੜਾ ਬਚਿਆ ਹੋਇਆ ਪਾ ਦੇ।
ਜਿਹੜਾ ਮੱਖਣ ਪਏਗਾ ਨਾ, ਮੱਖਣ ਦੀ ਖੁਸ਼ਬੂ ਛੋਲਿਆਂ ਦੇ ਵਿੱਚ ਆਏਗੀ ਨਾ, ਬਹੁਤ ਘੈਂਟ ਆਏਗੀ, ਨਿਆਰੇਦਾਰ ਮਜ਼ਾ ਆਏਗਾ ਬਾਈ ਕੁਲਚੇ ਖਾ ਕੇ। ਮਿੱਠੇ ਮਿੱਠੇ ਜਿਹੇ ਕੁਲਚੇ ਲੱਗਣ ਲੱਗ ਜਾਂਦੇ ਨੇ ਥੋੜੇ ਜਿਹੇ, ਮਜ਼ਾ ਆ ਜਾਂਦਾ। ਤੇ ਮਿਰਚ ਥੋੜੀ ਵੱਧ ਪਾਣੀ ਸੀ, ਕਰਾਰੇ ਬਣਾਉਣੇ ਸੀ ਕੁਲਚੇ। ਨਹੀਂ ਮਿਰਚ,
ਐਵੇਂ ਤੇ ਪਾਈ ਹੈ।
ਪੀਸੀ ਮਿਰਚ।
ਆਹੋ
ਪੀਸੀ ਕਸ਼ਮੀਰੀ ਪਾਈ ਨਾ ਮੈਂ, ਦੂਜੀ ਨਹੀਂ ਪਾਈ। ਹੁਣ ਪਾ ਲੈਣੇ ਆਪਾਂ।
ਕਸ਼ਮੀਰੀ ਪਾਈ ਹੈ, ਦੂਜੀ ਲਾਲ ਮਿਰਚ ਨਹੀਂ ਪਾਈ ਹੈਗੀ। ਚੱਲ ਪਾਪਾ ਪਾਪਾ ਰਹਿਣ ਤਾਂ ਬਹੁਤ ਹੈ ਮਿਰਚ।
ਨਹੀਂ, ਫਿਰ ਦੀਦੀ ਨੂੰ ਨਹੀਂ ਖਾਣ ਦੇਣਾ।
ਹਾਂ ਸਹੀ ਗੱਲ ਹੈ। ਚੱਲ ਬਾਈ ਸੱਟਦਾ ਵਿੱਚ।
ਮੈਂ ਸਿੱਟਣੀ ਆ, ਤੁਹਾਨੂੰ ਕਾਹਦੀ ਜਲਦੀ?
ਚੱਲ ਤੂੰ ਸੱਟਣਾ ਯਾਰ, ਉਹ ਹੈ ਨਾ, ਉੱਡ ਜਾਣਾ ਮੱਖਣ ਯਾਰ ਸਾਰੇ।
ਐਵੇਂ ਕਿਵੇਂ ਉੱਡ ਜੇਗਾ?
ਲਓ ਜੀ, ਆਹਾ ਓ ਹੋ ਹੋ,
ਥੋੜਾ ਪਾਵਾਂ ਕਿ ਸਾਰਾ ਪਾਵਾਂ?
ਸਾਰੇ ਪਾ ਨਾ, ਪਾ ਲੈ ਪਾ ਲੈ, ਥੋੜੇ ਪਾਣੇ ਥੋੜੇ ਪਾ ਕੇ ਕਰ ਲੈ, ਥੋੜੇ ਪਾ ਕੇ ਕਰਨੇ ਥੋੜੇ ਪਾ ਕੇ ਕਰ ਲੈ, ਥੋੜੇ ਥੋੜੇ ਹੈ ਨਾ, ਫਿਰ ਜਲਦੀ ਹੋ ਜਾ, ਫਿਰ ਸਹੀ ਹੋ ਜਾਣਗੇ।
ਉਹਨਾਂ ਨੂੰ ਆਪਾਂ ਚੱਲਦੇ ਹੀ ਰਹਿਣ ਦੇਣਾ, ਠੀਕ ਹੈ?
ਹਾਂ ਥੱਲੇ ਤਾਂ ਨਹੀਂ ਲੱਗਣਗੇ ਇਹ?
ਥੋੜੇ ਪਾ ਲੈਣੇ ਨਾ ਪਹਿਲਾਂ, ਫਿਰ ਵਧੀਆ ਹੋ ਜਾਣੇ।
ਹਾਂ ਸੇਕ ਲੱਗ ਜਾਣਾ ਸੀ ਵਧੀਆ। ਚੱਲ ਰਹਿਣ ਦੋ ਹੁਣ, ਕੋਈ ਨਹੀਂ।
ਲੇਟ ਸਲਾਹ ਦਿੰਦੇ ਹੋ ਸਾਰੇ ਜਾਣੇ। ਮੈਂ ਪਹਿਲਾਂ ਕਿਹਾ ਸੀ ਥੋੜੇ ਪਾਵਾਂ ਪਹਿਲਾਂ।
ਅੱਛਾ ਚੱਲ ਠੀਕ ਹੈ ਬਾਈ, ਕੋਈ ਨਹੀਂ। ਇਹਨਾਂ ਨੂੰ ਥੋੜਾ ਜਿਹਾ ਦੱਬ ਨਾ ਲੈ, ਮੈਂ ਕਰਾਂ ਯਾਰ, ਇਹ ਪਕੜ ਫੋਨ, ਫੋਨ ਪਕੜ, ਮੈਂ ਕਰਾਂ,
ਇੱਕ ਮਿੰਟ ਹੋ ਜਾਓ ਬਸ, ਇਹਨੂੰ ਲਾ ਲੈਣ ਤੋਂ, ਫੇਰ ਤੁਸੀਂ ਉਹ ਕਰਿਓ।
ਮੈਂ ਵੀ ਤਾਂ ਹਿਲਾਣਾ ਹੀ ਇਹਨੂੰ।
ਹੈਲੋ, ਤੁਸੀਂ ਲਾ ਲਓ।
ਆ ਲੈ ਫੜਾ, ਆ ਫੜੀ, ਆ ਪਕੜ ਫੋਨ ਪਕੜ। ਇਹ
ਐਵੇਂ ਤੇ ਤੁਸੀਂ ਸਿਰਫ ਆਲੂ ਹੀ ਘੋਲ ਦੇਣੇ ਨੇ ਸਾਰੇ, ਚਣੇ ਨਹੀਂ ਹੋਣੇ।
ਤੇ ਆਲੂ ਤਾਂ ਘੁਲਣੇ ਹੀ ਹੁੰਦੇ ਨੇ।
ਚਣਿਆਂ ਨੂੰ ਕਰੋ ਜ਼ਿਆਦਾ, ਨਹੀਂ ਤੇ ਫਿਰ ਉਹ ਜ਼ਿਆਦਾ ਹੋ ਜਾਣੇ ਨੇ।
ਉਹ ਜਾ ਯਾਰ, ਤੂੰ ਆਪਣਾ ਗਿਆਨ ਆਪਣੇ ਕੋਲ ਰੱਖ।
ਮੈਂ
ਉਹ ਕੜਛੀ ਕਿੱਦਾਂ ਦੀ ਹੈ ਇਹ? ਕੜਛੀ ਤਾਂ ਦੇ ਦੂਜੀ ਮਜ਼ਬੂਤ ਵਾਲੀ।
ਇਹ ਵਾਲਾ ਲਓ, ਇਹ ਵਾਲਾ, ਇਹ ਲਓ।
ਹਾਂ ਉਹ ਦੇ।
ਤੇ ਇੱਧਰ ਚਾਹ ਬਣ ਰਹੀ ਹੈ, ਸ਼ਬੀਰ ਨੇ ਚਾਹ ਬਣਾਈ।
ਮੇਰੀ ਵੀ ਤਾਂ ਬਣਾ ਵੀਡੀਓ ਥੋੜੀ ਜੀ, ਮਿਹਨਤ ਕਰਦਾ ਦਿਖਾ।
ਓਏ ਹੋਏ ਹੋਏ ਹੋਏ, ਮਿਹਨਤ ਕਰਦੇ ਵੇਖ ਲਓ ਬਈ ਸਾਰੇ ਇਹਨਾਂ ਨੂੰ ਵੀ ਮਿਹਨਤ ਕਰਦੇ।
ਚੱਲ ਸਬਜ਼ੀ ਭਾਜੀ ਬਣਾਉਣਾ ਅੱਜ।
ਹਾਂ, ਇਹ ਮਿਹਨਤ ਨਾ ਕਰਾ ਲਈ ਇਹਨਾਂ ਨੂੰ। ਅੱਜ ਸਬਜ਼ੀ ਸੁਬਜ਼ੀ ਤੁਸੀਂ ਬਣਾ ਲਿਓ।
ਆਦੀ ਅੱਛਾ
ਫਿਰ ਕਿਤੇ
ਕੱਪੜੇ ਧਵਾਉਂਦੇ ਧਵਾਉਂਦੇ ਫਰਾਰ ਹੀ ਹੋ ਗਏ ਨੇ।
ਆਹੋ, ਮੰਨੀ ਗਿਆ ਸੀ ਅੱਜ ਕੱਪੜੇ ਧਵਾਉਣ ਨਾਲ ਸ਼ਬਰੀਤ ਦੇ।
ਹਾਂ,
ਕਹਿੰਦਾ ਮੈਂ ਹੈਲਪ ਕਰਾਣਾ, ਕੁਰਸੀ ਤੇ ਜਾ ਕੇ ਬਹਿ ਗਿਆ। ਮੰਨੀ ਦੀ ਗੱਲ ਸੀ।
ਚੱਲ ਯਾਰ, ਇਹ ਤੇ ਪਿਘਲ ਜਾਣੇ ਨਹੀਂ ਤਾਂ।
ਹੋ ਗਏ ਨੇ।
ਹੁਣ ਸੇਕ ਲਵਾ ਲਓ ਬਸ।
ਮੱਖਣ ਹੋਰ ਪਾ ਦਈਏ?
ਪਾ ਦੋ, ਪਾ ਦੋ।
ਐ ਫੜੋ, ਐ ਨਹੀਂ ਫੜੋ। ਤੁਸੀਂ ਕੰਮ ਖਰਾਬ ਕਰ ਲਿਆ।
ਮੱਖਣ ਡੋਲੋ।
ਹੁਣ ਥੋੜੇ ਜਿਹੇ ਮੈਂ ਪਹਿਲਾਂ ਕੱਢ ਲੈਣੀ ਆ ਚ, ਫੇਰ ਮੱਖਣ ਪਾਉਂਦੀ ਆ।
ਕਿਉਂ? ਹਾਂ ਯਾਰ।
ਐਨੇ ਦਾ ਬਣਾ ਕੇ ਵੇਖਦੇ ਆ ਪਹਿਲਾਂ ਆਪਾਂ।
ਪਾਵਾਂ ਮੱਖਣ? ਕਿੱਥੇ ਮੱਖਣ?
ਐ ਲੈ।
ਹਾਂ। ਮੀਰਾ ਨੱਚੀ, ਰਾਧਾ ਨੱਚੀ, ਸਾਰਾ ਆਲਮ ਨੱਚਦਾ,
ਚਾਹ ਪਹਿਲਾਂ ਪੀ ਲੈਂਦੇ ਤੁਸੀਂ?
ਹੂੰ ਹੂੰ
ਚਾਹ ਪਹਿਲਾਂ ਪੀ ਲੈਂਦੇ?
ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ।
ਪੁੱਛ ਲਿਆ ਮੰਮੀ ਨੇ। ਖੁਸ਼ਬੂ ਆ ਰਹੀ ਨਾ ਵੈਸੇ, ਹਨਾ, ਉਹੀ ਛੋਲਿਆਂ ਦੇ ਵਿੱਚ ਜੋ ਆਂਦੀ ਹੁੰਦੀ ਉਹਦੀ ਸਟਫਿੰਗ ਚ।
ਓ ਹਾਂ, ਬਿਲਕੁਲ ਆ ਰਹੀ ਹੈ। ਮਸਾਲਿਆਂ ਦਾ ਕਮਾਲ ਹੈ। ਕੁਛ ਹੋਰ ਮਿਸ ਤਾਂ ਨਹੀਂ ਕਰ ਰਿਹਾ ਆਪਾਂ ਵਿੱਚ ਪਾਉਣ ਨੂੰ?
ਹਾਂ, ਇਹ ਸੌਸ ਪਾਣੀ ਬਸ ਮਿੱਠੀ ਕਿ ਉੱਪਰ ਪਾਵਾਂਗੇ ਇਹਨੂੰ।
ਅੱਛਾ ਅੱਛਾ, ਉੱਪਰ ਪਾ ਲਾਂਗੇ,
ਬਰੀਕ ਬਰੀਕ ਪਿਆਜ਼ ਕੱਟੇ ਨੇ।
ਹਾਂ, ਵਿੱਚ ਪਿਆਜ਼ ਵੀ ਪਾਏ ਨੇ, ਟਮਾਟਰ ਰਹਿ ਗਏ ਨੇ।
ਵਿੱਚ ਹੀ ਪਾ ਲਾ ਮਨਪ੍ਰੀਤ। ਉੱਪਰ ਤਾਂ ਦੂਜੀ ਸੌਸ ਪਾਵਾਂਗੇ ਨਾ, ਮਿੱਠੀ ਸੌਸ।
ਕਿਹੜੀ? ਤੇ ਇਹ ਮਿੱਠੀ ਜੀ ਹੈ।
ਇਹ ਦੂਸਰੀ ਹੈ।
ਮੰਮੀ ਨੂੰ ਪਤਾ ਤੁਸੀਂ Kulche ਬਣਾਉਂਦੇ ਪਏ ਹੋ?
ਬਾਬਾ ਬਾਬਾ ਬਾਬਾ।
ਹਾਂ,
ਲਓ ਜੀ, ਮਿੱਠੀ ਸੌਸ ਵੀ ਪੈ ਗਈ, ਆ ਵੀ ਪੈ ਗਿਆ। ਲਓ ਜੀ, ਹੁਣ ਟਮਾਟਰਾਂ ਦੀ ਆ ਗਈ ਵਾਰੀ। ਵੱਧ ਪਾ ਲੈ ਨਾ,
ਉਹ ਕੁਛ ਉਹ ਨਹੀਂ ਪਈ।
ਉਹ ਸਮਾਂ ਥੋੜੇ ਹੈ। ਹਾਂ ਹਾਂ ਹਾਂ, ਖੁਸ਼ਬੂ।
ਕਹਿੰਦੇ ਤੇ ਚਾਹ।
ਸੌਸ ਪਾਈ ਨਾ, ਨਾਲ ਹੀ ਖੁਸ਼ਬੂ ਆਣੀ ਸ਼ੁਰੂ ਹੋ ਗਈ, ਘੈਂਟ ਘੈਂਟ ਜੀ। ਟਮਾਟਰਾਂ ਤੇ ਵੱਖਰੀ ਯਾਰ ਰੰਗਤ ਜੀ ਆ ਗਈ ਨਾ।
ਲਿਆਓ ਹੁਣ ਆਪਾਂ ਕੁਲਚਿਆਂ ਨੂੰ ਕਰੀਏ।
ਫਿਲ ਕਰੀਏ,
ਫਿਲ ਨਹੀਂ ਕਰਨਾ ਅਜੇ, ਪਹਿਲਾਂ ਉਹਨਾਂ ਨੂੰ ਉਹ ਕਰਨਾ,
ਸਟਫਿੰਗ ਕਰਨੀ ਹੈ। ਕੀ ਕਰਨਾ?
ਫਰਾਈ ਕਰਨਾ ਪਹਿਲਾਂ, ਗਰਮ ਕਰਨੇ ਨੇ।
ਹਾਂ, ਫਰਾਈ ਕਰਨੇ ਨੇ ਉਹਦੇ ਨਾਲ, ਮੱਖਣ ਦੇ ਨਾਲ।
ਇਹ ਵਾਲਾ ਗੈਸ ਚਾਲੂ ਕਰ ਦੋ ਤਾਂ ਕਿ ਗਰਮ ਰਹੇਗੀ ਸਟਫਿੰਗ।
ਮਿਹਨਤ ਤਾਂ ਭਾਈ ਹੈ। ਮਨਪ੍ਰੀਤ ਕਹਿੰਦੀ ਸੀ ਸ਼ੁਰੂ ਹੋਣ ਤੋਂ ਪਹਿਲਾਂ, Recipe ਸ਼ੁਰੂ ਕਰਨ ਤੋਂ ਪਹਿਲਾਂ ਵੀ ਇਹ ਤਾਂ ਬਹੁਤ ਈਜ਼ੀ Recipe ਹੈ, ਪਰ ਈਜ਼ੀ ਨਹੀਂ ਹੈਗੀ। ਹਾਂ, ਹੁਣ ਦੇਖਿਓ ਉਹਨੂੰ ਵੀ ਤਲਣਾ ਪੈਣਾ ਨਾ ਕੁਲਚਿਆਂ ਨੂੰ, ਠੀਕ ਹੈ ਨਾ, ਟਾਈਮ ਜ਼ਰੂਰ ਲੱਗੇਗਾ। ਤੇ ਇੱਧਰ ਚਾਹ ਬਣ ਰਹੀ ਹੈ, ਠੀਕ ਹੈ ਜੀ। ਤੇ ਰੰਗਤ ਦੇਖੋ ਤੁਸੀਂ, ਘੈਂਟ ਛੋਲੇ ਕੁਲਚੇ। ਮਨਪ੍ਰੀਤ, ਹਲਦੀ ਤਾਂ ਨਹੀਂ ਸੀ ਪਾਣੀ?
ਨਹੀਂ ਨਹੀਂ, ਹਲਦੀ ਕੌਣ ਪਾਉਂਦਾ?
ਠੀਕ ਹੈ।
ਇਹ ਫੜਾਈ ਮੈਨੂੰ।
ਤੇ ਇੱਕ ਚੀਜ਼ ਹੋਰ ਗੜਬੜ ਹੋ ਗਈ ਹੈ, ਜਿਹੜੇ ਆ ਕੁਲਚੇ ਲਿਆਂਦੇ ਆ ਨਾ, ਫਟ ਗਏ ਆ, ਸਹੀ ਨਹੀਂ ਹੈਗੇ ਇਹ, ਸਟਫਿੰਗ ਵਾਲੇ ਨਹੀਂ ਹੈਗੇ।
ਚਲ ਕੋਈ ਗੱਲ ਨੀ।
ਜਿਹੜੇ ਸਟਫਿੰਗ ਵਾਲੇ ਨਾ, ਮੈਂ ਉਹ ਥੋੜੇ ਲੈ ਕੇ ਆਇਆ, ਮੈਨੂੰ ਗਲਤੀ ਹੋ ਗਈ, ਪਰ ਉਹਦਾ ਸਾਈਜ਼ ਨਹੀਂ ਸੀ ਮੇਰੇ।
ਕਿਹੜੇ ਸੀ ਸਟਫਿੰਗ?
ਇਹ ਤਾਂ ਵੈਸੇ ਹੀ ਹੈ ਬੰਦ ਜੇ।
ਡਬਲ ਰੋਟੀ ਹੈ ਇਹਦੇ।
ਆਹ ਰਹੇ ਕੁਲਚੇ, ਆਹ ਹੈ ਸਟਫਿੰਗ ਵਾਲੇ ਐਕਚੁਅਲੀ, ਬਟ ਇਹਨਾਂ ਦੇ ਸਾਈਜ਼ ਬਹੁਤ ਜ਼ਿਆਦਾ ਵੱਡੇ ਹੈ ਇਹਨਾਂ ਨਾਲੋਂ, ਤੇ ਤਾਂ ਕਰਕੇ ਨਹੀਂ ਮੈਂ ਲਏ, ਨਹੀਂ ਤਾਂ ਮੈਂ ਆਹੀ ਲੈ ਲੈਣੇ, ਮੈਨੂੰ ਪਤਾ ਹੁੰਦਾ ਵੀ ਆਹ ਫਟਣੇ ਆ।
ਕੱਢੋ ਇਹਨੂੰ।
ਠੀਕ ਹੈ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਿਓ, ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸੀ ਜਾ ਰਹੇ ਹਾਂ। ਠੀਕ ਹੈ ਜੀ, ਮੋਟੇ ਲੈ ਕੇ ਆਇਓ, ਠੀਕ ਹੈ, ਕੁਲਚੇ ਜਿਹੜੇ ਮੋਟੇ ਹੋਣ। ਆਹ ਦੇਖੋ, ਆਹ ਹੈ ਪ੍ਰੋਪਰ, ਆਹ ਪ੍ਰੋਪਰ Kulcha, ਆਹ ਦੇਖੋ, ਆਹ ਦੇਖੋ ਕਿੰਨਾ ਮੋਟਾ, ਆਹ ਦੇਖੋ ਇਹਨਾਂ ਦੀ ਮੋਟਾਈ ਦੇਖੋ, ਠੀਕ ਹੈ, ਤੇ ਇਹਦੀ ਮੋਟਾਈ ਦੇਖਿਓ ਤੁਸੀਂ, ਇਹਦੀ ਮੋਟਾਈ ਦੇਖਿਓ, ਇਹ ਜਮਾਂ ਹੀ ਪਤਲੇ। ਆਹ ਦੇਖ ਨਾ, ਆਹ ਕਰ ਸਟਫਿੰਗ ਵਾਲਾ, ਆਹ ਹੈ ਪ੍ਰੋਪਰ।
ਹੁਣ ਇਹ ਕਰਾਂਗੀ।
ਠੀਕ ਹੈ, ਖੁਸ਼ਬੂ ਯਾਰ, ਖੁਸ਼ਬੂ ਕਿੰਨੀ ਆ ਰਹੀ ਯਾਰ ਇਹਨਾਂ ਚੋਂ, ਯਾਰ ਬੜੀ ਖੁਸ਼ਬੂ ਆ ਰਹੀ ਇਹਨਾਂ ਦੇ ਵਿੱਚੋਂ, ਆਹ ਕੁਲਚਿਆਂ ਦੇ ਵਿੱਚੋਂ ਨਾ ਯਾਰ, ਆਹ ਵਾਲਿਆਂ ਚੋਂ।
ਕਿਹੜਿਆਂ ਦਾ?
ਜਦੋਂ ਮੱਖਣ ਨਾਲ ਇਹ ਰਲੇ ਨੇ ਨਾ, ਤੇ ਇੰਨੀ ਜ਼ਿਆਦਾ ਖੁਸ਼ਬੂ ਫੈਲਾਤੀ ਨਾ ਇਹਨਾਂ ਨੇ। ਆਹ ਹਾ ਹੈ ਨਾ, ਆ ਰਹੀ ਨਾ, ਹੋ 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 ਹੋ, ਵਾਹ ਜੀ ਵਾਹ। ਤੇ ਆਹ ਯਾਰ ਫਟ ਗਿਆ, ਆਹ ਦੇਖੋ, ਆਹ ਫਟ ਗਿਆ, ਤੇ ਆਹ ਵੀ ਪਹਿਲੇ ਦੋ ਖਰਾਬ ਹੋ ਗਏ ਯਾਨੀ ਕਿ ਸਾਡੇ।
ਚੱਲਿਆ ਇੱਕ ਇਹ ਵਾਲਾ।
ਤੇ ਆਹ ਯਾਨੀ ਕਿ ਮੈਨੂੰ ਪਤਾ ਹੁੰਦਾ ਤਾਂ ਮੈਂ ਆਹ ਲਿਆਉਣੇ ਸੀਗੇ, 6 ਹੀ ਲੈ ਕੇ ਆਇਆ ਮੈਂ ਇਹ।
ਚਲ ਕੋਈ ਗੱਲ ਨਹੀਂ, ਆਪਾਂ ਕਰਕੇ ਵੇਖ ਲੈਂਦੇ ਹਾਂ ਕੀ ਹਿਸਾਬ ਕਿਤਾਬ ਇਹਨਾਂ ਦਾ।
ਆਹ ਸਹੀ ਨੇ ਬਿਲਕੁਲ।
ਇੱਥੇ ਸਹੀ ਨੇ, ਉਹਨਾਂ ਤੋਂ ਵੀ ਬੇਕਾਰ ਨੇ।
ਉਹ ਨਹੀਂ
ਕਰੋ ਫਿਰ ਸਟਫਿੰਗ ਇਹਦੀ ਆਪੇ ਤੁਸੀਂ।
ਕਰ ਲੈਣਾ, ਤੈਨੂੰ ਫਾੜਨੇ ਹੀ ਨਹੀਂ ਆਏ ਯਾਰ।
ਬਸ ਠੀਕ ਹੈ ਇੰਨਾ ਕੁ ਨਾ।
ਹਾਂ ਸਹੀ ਹੈ, ਸਹੀ ਹੈ। ਪਹਿਲਾਂ ਗਰਮ ਕਰਨੇ ਸੀ, ਫੇਰ ਉਹਨਾਂ ਨੂੰ ਫਾੜਨਾ ਸੀਗਾ, ਨਹੀਂ?
ਨਹੀਂ ਨਹੀਂ, ਫਿਰ ਕਿਵੇਂ ਫਾੜੋਗੇ ਤੁਸੀਂ?
ਲਓ ਜੀ, ਕੁਲਚੇ ਗਰਮਾ ਗਰਮ, ਕਰਾਰੇ ਕਰਾਰੇ। ਸੋ ਤੇਰੀ ਸੜ ਗਿਆ ਹੱਥ ਯਾਰ, ਯਾਰ ਮਨ ਵੀ ਦੱਸ ਨਹੀਂ ਸਕਦੀ, ਇੰਨਾ ਗਰਮ ਹੋ ਗਿਆ।
ਐਵੇਂ ਹੀ ਹੈ ਫਿਰ।
ਮੱਖਣ ਹੋਰ ਪਾ ਲੈਣਾ ਸੀ। ਲਓ ਜੀ, ਆਹਾ ਕੀ ਬਾਤ ਹੈ, ਕੀ ਬਾਤ ਹੈ। ਇੱਧਰ ਦੇਖੋ ਤੁਸੀਂ, ਹੁਣ ਇਹਨੂੰ ਆਪਾਂ ਕਰਨਾ ਫਿਲ, ਠੀਕ ਹੈ, ਸਟੱਫ ਕਰਨਾ ਇਹਨੂੰ ਚੰਗੀ ਤਰ੍ਹਾਂ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਸਵਾਦ ਇਹਦਾ ਖਾ ਕੇ। ਲਓ ਜੀ, ਵਾਰੀ ਹੈ ਕੁਲਚਿਆਂ ਨੂੰ ਭਰਨ ਦੀ। ਚੱਕੋ, ਆਹਾ, ਓਏ ਹੋਏ, ਉੱਤੇ ਪੈਣਾ ਨਿੰਬੂ। ਓ ਹੋ ਹੋ ਹੋ, ਇਹ ਦੇਖੋ ਤੁਸੀਂ ਸਵਾਦ।
ਲੋਕਾਂ ਨੇ ਕਹਿਣਾ ਇੰਨੀ ਮਿਹਨਤ ਕਰਨ ਨਾਲੋਂ ਬੰਦਾ ਉੱਥੇ ਜਾ ਕੇ ਖਾ ਆਵੇ, 20 ਰੁਪਏ ਦਾ Kulcha ਹੈ।
ਯਾਰ। ਹੱਦ ਹੋ ਗਈ ਯਾਰ, ਸਫਾਈ ਤਾਂ ਘਰੇ ਹੀ ਹੋਣੀ ਨਾ। ਜਿੰਨੀ ਸਫਾਈ ਆਪਾਂ ਰੱਖਦੇ ਆ, ਉਹ ਰੱਖਦੇ ਆ?
ਉਹ ਗੱਲ ਤਾਂ
ਫੇਰ
ਠੀਕ ਹੈ।
ਇਹ ਫਰਕ ਹੈ ਨਾ। ਇੱਥੇ ਪਾਣਾ ਨਿੰਬੂ।
ਰੁਕ ਜਾ 2 ਮਿੰਟ।
ਕੋਈ ਆ ਲੋ ਜੀ, ਪੈਣ ਲੱਗਾ ਨਿੰਬੂ। ਓ ਹੋ ਹੋ ਹੋ।
ਤੇ ਹੁਣ ਜਾਏਗੀ ਮਿੱਠੀ ਸੌਸ।
ਹਾਂ, ਜ਼ਿਆਦਾ ਨਾ ਪਾ ਦੀ ਮੁੜ ਕੇ ਪਤਾ ਨਹੀਂ ਇਹਦਾ ਕੀ ਟੇਸਟ ਹੈ ਮੈਨੂੰ ਸਹੀ ਗੱਲ ਦੱਸਾਂ ਤਾਂ।
ਖੋਲੋ।
ਸੌਸ ਕੁਲਚੇ ਤੇ ਤਾਂ ਨਹੀਂ ਸੌਸ ਪੈਂਦੀ, ਪੈਂਦੀ ਹੈ।
ਆਪਣੀ ਮਰਜ਼ੀ ਹੁੰਦੀ ਜਿਹਨੇ ਪਾਣੀ ਆ ਪਾ ਲਓ।
ਆਪਣੀ ਮਰਜ਼ੀ ਹੈ ਬਸ। ਚਲੋ ਜੀ, ਲਓ ਜੀ, ਦਿਓ ਪਹਿਲਾਂ ਕਿਹਨੇ ਖਾਣਾ। ਚਲੋ ਕੰਮ ਹੈਂ ਆ ਕਰਨ ਲੱਗੀ ਆ, ਸਾਰਾ ਕਾਗਜ਼ ਨੂੰ ਅੱਗ ਲਾ ਦੀ, ਬਚਾਅ ਹੋ ਗਿਆ ਮੇਰੇ ਤੇ ਆ ਚੰਗਿਆੜੀਆਂ ਪੈ ਗਈਆਂ ਸੀ।
ਲੈ ਫੜ ਲੈ।
ਮਨਪ੍ਰੀਤ ਨੂੰ ਫਿਰ ਭਾਂਬੜ ਮਚਾਤੇ ਕੁਲਚੇ ਬਣਾਉਂਦੇ ਬਣਾਉਂਦੇ। ਪਤਾ ਨਾ ਪਹਿਲੀ ਵਾਰੀ ਭਾਂਬੜ ਮਚੇ ਸੀਗੇ।
ਆਹੋ, ਉਹ ਯਾਰ ਏਦਾਂ ਵਧੀਆ ਹੁੰਦਾ ਸਮਾਂ।
ਤੈਨੂੰ ਮੈਂ ਕਿਹਾ ਤਾਂ ਸੀਗਾ ਗਰਮ ਕਰਕੇ ਫੇਰ ਉਹਨੂੰ ਚੀਰਨਾ ਹੁੰਦਾ ਹੈ। ਮੈਂ ਦੇਖਿਆ ਕੁਲਚੇ ਵਾਲੇ ਦੇ ਕੋਲ। ਲੈ ਪਕੜ। ਸਹੀ ਗੱਲ
ਹੋਰ ਲਓ ਮਾੜਾ ਜਿਹਾ ਇਹਦੇ ਲਈ ਲਿਫਾਫਾ ਐ ਕਵਰ।
ਲੈ ਲੈਂਦੇ ਆ। ਹਾਂਜੀ, ਤੇ ਹੁਣ ਕੁਲਚੇ ਸਾਡੇ ਆ ਦੇਖੋ ਹੋ ਗਏ ਨੇ ਰੈਡੀ ਤੇ ਆਪਾਂ ਡੈਡੀ ਵਾਸਤੇ ਲੈ ਕੇ ਜਾ ਰਹੇ ਹਾਂ। ਪਹਿਲਾਂ ਟੇਸਟ ਕਰਾਈਏ ਡੈਡੀ ਨੂੰ, ਮੰਮੀ ਨੂੰ, ਬਈ ਕਿੱਦਾਂ ਦੇ ਬਣੇ ਨੇ। ਠੀਕ ਹੈ। ਹਾਂਜੀ ਮੰਮੀ, ਟੇਸਟ ਕਰੋ।
ਹਾਂ।
ਚੱਕੋ, ਇਹ ਅਗਲਾ ਚੱਕ ਲਓ, ਭਾਵੇਂ ਜਿਹੜਾ ਮਰਜ਼ੀ ਚੱਕ ਲਓ। ਇਹ ਵੱਡਾ ਹੈ। ਕੁਛ ਨਹੀਂ, ਵੈਸੇ ਹੀ ਸੀਗਾ।
ਹੂੰ।
ਛੋਟੇ ਵਾਲਾ ਚੱਕ ਲਓ ਨਾ ਫਿਰ, ਆਹ ਵਾਲਾ ਮੋਹਰੇ ਵਾਲਾ।
ਅੱਛਾ, ਦੂਜੀ ਗੱਲ।
ਇੱਕ ਮਿੰਟ ਰੁਕ ਜਾਓ। ਹੁਣ ਖਾ ਕੇ ਦੱਸੋ ਕਿੱਦਾਂ ਦਾ ਲੱਗਿਆ। ਪਹਿਲਾਂ ਖਾਓ।
ਅੱਛਾ। ਹੂੰ ਹੂੰ।
ਕਿੱਦਾਂ ਦਾ
ਕਿਹਨੇ ਕਿਹਨੇ ਹੋ ਗਏ ਨੇ, ਹੋ ਗਏ ਨੇ।
ਹੈ? ਜ਼ਬਰਦਸਤ।
ਬਹੁਤ ਜ਼ਿਆਦਾ।
ਅੱਛਾ।
ਅੱਛਾ, ਘੈਂਟ।
ਬਹੁਤ ਜ਼ਿਆਦਾ ਸਵਾਦ।
ਸਹੀ ਹੈ ਨਾ?
ਬਹੁਤ ਸਵਾਦ।
ਲਓ ਜੀ ਮੰਮੀ ਨੇ ਤੇ ਪਾਸ ਕਰਤੇ ਨੇ ਕੁਲਚੇ, ਤੇ ਹੁਣ ਆਪਾਂ ਵੀ ਖਾ ਕੇ ਦੇਖਦੇ ਹਾਂ ਵੀ ਕਿੱਦਾਂ ਦੇ ਬਣੇ। ਡੈਡੀ ਤੇ ਬਿਜ਼ੀ ਨੇ ਫੋਨ ਤੇ, ਤੇ ਆਪਾਂ ਦੇਖਦੇ ਹਾਂ ਵੀ ਕਿੱਦਾਂ ਦੇ ਬਣੇ ਨੇ। ਠੀਕ ਹੈ ਨਾ? ਮੈਨੂੰ ਟੈਸਟ ਕਰਾ।
ਠੀਕ ਹੈ, ਡੈਡੀ ਬੋਲੇ ਨੀ?
ਡੈਡੀ ਫੋਨ ਤੇ ਬਿਜ਼ੀ ਨੇ। ਠੀਕ ਹੈ, ਹੁਣ ਆਪਾਂ ਟੈਸਟ ਕਰਦੇ ਹਾਂ ਤੇ ਬਾਕੀ ਹੁਣ ਜਿਹੜੇ ਬਚੇ ਨੇ ਉਹ ਬਣਾਉਣੇ ਨੇ, ਤੇ ਆਪਾਂ ਟੇਸਟ ਕਰਕੇ ਤੁਹਾਨੂੰ ਪਹਿਲਾਂ ਦੱਸਦੇ ਹਾਂ। ਠੀਕ ਹੈ ਜੀ।
ਠੀਕ ਹੈ ਜੀ।
ਜੀ ਤੇ ਹੁਣ ਨੰਨੂ ਨੂੰ ਪੁੱਛਦੇ ਹਾਂ ਆਪਾਂ ਕਿੱਦਾਂ ਦਾ ਲੱਗਿਆ। ਠੀਕ ਹੈ ਨੰਨੂ ਜੀ, ਦੱਸੋ ਜੀ ਕਿੱਦਾਂ ਦਾ Kulcha?
ਵਧੀਆ।
ਓਕੇ ਰਿਪੋਰਟ ਪਾਸ, ਵਧੀਆ ਨਾ? ਸਵਾਦ ਆਇਆ, ਮਜ਼ਾ ਆ ਰਿਹਾ? ਹਾਂਜੀ, ਗੁੱਡ, thank you. ਚਲੋ ਹੁਣ ਆਪਾਂ ਕਰਦੇ ਹਾਂ ਚੈੱਕ, ਕਿਉਂਕਿ ਮੈਂ ਇਕੱਲਾ ਮਸਾਲਾ ਚੈੱਕ ਕੀਤਾ ਸੀਗਾ, ਉਸ ਤੋਂ ਬਾਅਦ ਕਾਫੀ ਕੁਝ ਹੋਇਆ ਕੁਲਚਿਆਂ ਦੇ ਨਾਲ, ਛੋਲਿਆਂ ਦੇ ਨਾਲ, ਤੇ ਆਪਾਂ ਟੈਸਟ ਕਰਦੇ ਹਾਂ, ਦੱਸਦੇ ਹਾਂ ਵੀ ਉਹ ਜਿਹੜੇ ਛੋਲੇ ਕੱਚੇ ਰਹਿ ਗਏ ਉਹ ਪੱਕੇ ਕਿ ਨਹੀਂ। ਬਹੁਤ ਜ਼ਿਆਦਾ ਟੇਸਟੀ ਆ। ਸਿਰਾ ਵਾਹ ਜੀ ਵਾਹ, ਆਹਾ ਆਇਆ। ਤੁਸੀਂ ਬਣਾਓ ਆਪਣੇ ਘਰੇ, ਕਰੋ ਇੰਜੋਏ ਤੇ ਕਮੈਂਟ ਕਰਕੇ ਦੱਸਿਓ ਬਲੌਗ ਕਿੱਦਾਂ ਲੱਗਿਆ। ਮਿਲਦੇ ਤਾਂ ਨੈਕਸਟ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਕੀ ਬਣਿਆ ਬਈ?
ਚੰਗਾ ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ, ਬੜੀ ਮਿਹਨਤ ਹੋ ਰਹੀ ਹੈ, ਟੇਸਟੀ ਬਹੁਤ ਹੈ।
ਸਹੀ ਹੈ, ਸਹੀ ਗੱਲ ਹੈ।